ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਸ਼ਨੀਵਾਰ ਆ ਤੇ ਹਰ ਸ਼ਨੀਵਾਰ ਦੀ ਸ਼ਨੀਵਾਰ ਫਰੀਦਕੋਟ ਸ਼ਹਿਰ ਵਿਖੇ ਬੱਕਰਾ ਮੰਡੀ ਲੱਗਦੀ ਹੈ। ਦੋਸਤੋ, ਸਥਾਨ ਦੀ ਗੱਲ ਕਰੀਏ ਤਾਂ ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਆ, ਕੋਟਕਪੂਰਾ ਰੋਡ ਤੇ ਆ ਤੇ ਆ ਮੰਡੀ ਦਫ਼ਤਰ ਆ ਦੋਸਤੋ। ਤੇ ਜਿਹੜੀਆਂ ਬੱਕਰੀਆਂ ਆ ਉਹ ਤੁਹਾਨੂੰ ਦਿਖਾਉਣੇ ਆ, ਆ ਚੁੱਕੀਆਂ ਦੋਸਤੋ। ਸਵੇਰ ਸਵੇਰ ਦਾ ਟਾਈਮ ਆ ਤੇ ਚਾਹ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ ਤੇ ਸ਼ਾਨਦਾਰ ਤੁਸੀਂ ਦਰਖਤ ਦੇਖ ਸਕਦੇ ਆ ਦੋਸਤੋ, ਬਹੁਤ ਵਧੀਆ ਦਰਖਤਾਂ ਦੀ ਛਾਂ ਕੁਦਰਤੀ ਤੇ ਬਹੁਤ ਦੂਰੋਂ ਦੂਰੋਂ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਆ ਜਿਹੜੇ ਉਹ ਚੱਲ ਕੇ ਆਉਂਦੇ ਆ ਦੋਸਤੋ। ਤੁਸੀਂ ਵੀ ਇੱਥੇ ਹਰ ਸ਼ਨੀਵਾਰ ਨੂੰ ਪਹੁੰਚਣਾ, ਆਪੋ ਆਪਣੇ ਜਾਨਵਰ ਲੈ ਕੇ। ਜੇ ਕਿਸੇ ਨੇ ਖਰੀਦਦਾਰੀ ਕਰਨੀ ਆ ਉਹ ਵੀ ਪਹੁੰਚਿਓ ਤੇ ਜਿਨ੍ਹਾਂ ਨੇ ਵੇਚ।